ਢਕੋਲੀ ਖੂਹ ਲਵਾਉਣਾ। ਰਾਏਪੁਰ ਦੀ ਰਾਣੀ ਨੂੰ ਤਾਰ ਕੇ ਸਤਿਗੁਰ ਜੀ ਅਗਲੇ ਨਗਰਾਂ ਨੂੰ ਆ ਗਏ। ਟੋਡੇ ਤੇ ਟੋਡੇ ਤੋਂ ਢਕੋਲੀ ਪੁੱਜੇ। ਢਕੋਲੀ ਦੇ ਲੋਕਾਂ ਨੇ ਸਤਿਗੁਰ ਜੀ ਦੀ ਬਹੁਤ ਸੇਵਾ ਕੀਤੀ। ਉਸ ਪਿੰਡ ਵਾਲਿਆਂ ਨੂੰ ਪੀਣ ਵਾਲੇ ਜਲ ਦੀ ਬਹੁਤ ਤੰਗੀ ਸੀ। ਜਿੱਥੋਂ ਵੀ ਖੂਹ ਪੁੱਟਦੇ ਸਨ, ਉੱਥੋਂ ਹੀ ਪਾਣੀ ਨਹੀਂ ਸੀ ਨਿਕਲਦਾ। ਜੋ ਨਿਕਲਦਾ ਸੀ ਤਾਂ ਉਹ ਪਾਣੀ ਪੀਣ ਵਾਲਾ ਨਹੀਂ ਸੀ ਹੁੰਦਾ। ਸਤਿਗੁਰ ਜੀ ਦੇ ਅੱਗੇ ਉਹਨਾਂ ਨੇ ਬੇਨਤੀ ਕੀਤੀ, ਹੇ ਦਾਤਾ, ਦਇਆ ਕਰੋ, ਅਸਾਂ ਨੂੰ ਜਲ ਬਖਸ਼ੋ। ਕੀ ਮਾਮਲਾ ਹੈ, ਇੱਥੇ ਜਲ ਨਹੀਂ? ਸਤਿਗੁਰ ਜੀ ਨੇ ਪੁੱਛਿਆ। ਨਹੀਂ ਮਹਾਰਾਜ, ਅਸੀਂ ਖੂਹ ਪੁੱਟਦੇ ਥੱਕ ਜਾਂਦੇ ਹਾਂ, ਪਰ ਜਲ ਨਹੀਂ ਨਿਕਲਦਾ। ਇਹ ਸੁਣ ਕੇ ਸਤਿਗੁਰ ਜੀ ਮੁਸਕਰਾ ਪਏ। ਸਾਹਿਬਾਂ ਨੇ ਕਿਹਾ, ਤੁਸਾਂ ਦੇ ਬਜ਼ੁਰਗਾਂ ਦੀ ਮਨਮੁਖਤਾ ਤੇ ਲਾਪਰਵਾਹੀ ਦੇ ਕਾਰਨ ਇਹ ਤੰਗੀ ਤੁਸਾਂ ਨੂੰ ਹੋਈ ਹੈ। ਉਹ ਕਿਵੇਂ ਮਹਾਰਾਜ ਜੀ? ਇੱਕ ਮੁਖੀਏ ਨੇ ਪੁੱਛਿਆ। ਸਾਧੂ ਕਰਤਾਰ ਦੇ ਭਗਤ ਸਨ। ਤੁਸਾਂ ਤੇ ਬਜ਼ੁਰਗਾਂ ਨੇ ਉਹਨਾਂ ਨੂੰ ਹਾਸੀ ਕੀਤੀ। ਉਹਨਾਂ ਸਾਧੂਆਂ ਵਿੱਚੋਂ ਇੱਕ ਸਾਧੂ ਜਲ ਲੈਣ ਵਾਸਤੇ ਗਿਆ ਤਾਂ ਇੱਕ ਮੁਖੀਏ ਨੇ ਜਲ ਨਾ ਲੈਣ ਦਿੱਤਾ। ਸਾਧੂ ਤ੍ਰਿਹਾਏ ਹੀ ਰਹੇ। ਕਰਤਾਰ ਦਾ ਐਸਾ ਭਾਣਾ ਹੋਇਆ ਕਿ ਸਾਧੂਆਂ ਦੇ ਤੁਰ ਜਾਣ ਪਿੱਛੋਂ ਖੂਹਾਂ ਵਿੱਚੋਂ ਪਾਣੀ ਹੇਠਾਂ ਉਤਰ ਗਿਆ। ਐਸਾ ਉਤਰਿਆ ਕਿ ਮੁੜ ਉੱਪਰ ਨਾ ਆਇਆ। ਕਰਤਾਰ ਨੇ ਇਸ ਧਰਤੀ ਦੇ ਟੁਕੜੇ ਹੇਠੋਂ ਪਾਣੀ ਕਿਤੇ ਦੂਰ ਖਿੱਚ ਲਿਆ ਹੈ। ਧਰਤੀ ਹੇਠੋਂ ਪਾਣੀ ਸੁੱਕ ਗਿਆ। ਬਾਹਰੋਂ ਲਿਆ ਕੇ ਪਾਣੀ ਪੀਂਦੇ ਰਹੇ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਕੋਈ ਧਰਮ ਦਾ ਕੰਮ ਕਰੀਏ, ਯੱਗ ਕਰਕੇ ਵਾਹਿਗੁਰੂ ਪਾਸੋਂ ਆਪਣੇ ਕੁਕਰਮ ਦੀ ਭੁੱਲ ਬਖਸ਼ਾਈਏ। ਸਤਿਗੁਰ ਜੀ ਦੀ ਜ਼ਬਾਨੋਂ ਇਹ ਹਾਲ ਸੁਣ ਕੇ ਪਿੰਡ ਦੇ ਮੁਖੀਏ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਹ ਸਤਿਗੁਰ ਜੀ ਦੇ ਚਰਨਾਂ ਉੱਪਰ ਡਿੱਗ ਪਿਆ। ਉਹਨਾਂ ਨੇ ਹੱਥ ਜੋੜ ਕੇ ਤੇ ਗਲ ਵਿੱਚ ਪੱਲੂ ਪਾ ਕੇ ਆਖਿਆ, ਆਪ ਸਰਬ ਕਲਾ ਸਮਰੱਥ ਹੋ, ਦਇਆ ਕਰੋ। ਦੇਖੋ, ਨਿਰਦੋਸ਼ ਜੀਵ, ਪਸ਼ੂ ਪੰਛੀ ਅਤੇ ਕੀੜੇ ਮਕੌੜੇ ਤਿਹਾਏ ਰਹਿੰਦੇ ਹਨ। ਇੰਦਰ ਦੇਵਤਾ ਵੱਲ ਦੇਖਦੇ ਰਹਿੰਦੇ ਹਨ, ਕਦੋਂ ਇੰਦਰ ਦੇਵਤਾ ਮਿਹਰ ਕਰੇ ਤੇ ਕਦੋਂ ਵਰਖਾ ਹੋਵੇ। ਯੱਗ ਕਰੋ, ਹੋਮ ਕਰੋ ਜਾਂ ਅਰਦਾਸ ਕਰੋ, ਬਸ ਜਿਵੇਂ ਜਿਵੇਂ ਅਸਾਂ ਨੂੰ ਪਾਣੀ ਬਖਸ਼ੋ। ਅਸੀਂ ਆਪ ਦਾ ਹਰ ਤਰ੍ਹਾਂ ਹੁਕਮ ਮੰਨਣ ਨੂੰ ਤਿਆਰ ਹਾਂ। ਇੱਕ ਭੰਡਾਰਾ ਕਰੋ। ਉਸ ਭੰਡਾਰੇ ਵਿੱਚ ਸਾਧੂਆਂ ਤੇ ਪਿੰਡ ਦੇ ਮਾਸੂਮ ਬੱਚਿਆਂ, ਲੋੜਵੰਦ ਗਰੀਬਾਂ ਨੂੰ ਪ੍ਰਸ਼ਾਦ ਛਕਾਓ। ਵਾਹਿਗੁਰੂ ਅੱਗੇ ਸ਼ੁੱਧ ਹਿਰਦੇ ਨਾਲ ਅਰਦਾਸ ਕਰੋ। ਅੱਗੇ ਨੂੰ ਬਚਨ ਦੇਵੋ ਕਿ ਤੁਸੀਂ ਜ਼ਰੂਰ ਵਾਹਿਗੁਰੂ ਨੂੰ ਚੇਤੇ ਕਰੋਗੇ ਤੇ ਧਰਮਸ਼ਾਲਾ ਬਣਾਵੋਗੇ।
ਅਸੀਂ ਭੰਡਾਰਾ ਕਰਦੇ ਹਾਂ, ਅੰਨ, ਘਿਓ, ਮਿੱਠਾ ਤੇ ਦੁੱਧ ਲਿਆਈਏ, ਭੇਟਾ ਕਰਦੇ ਹਾਂ। ਤੁਸੀਂ ਆਪ ਸਭ ਕੁਝ ਕਰਾਵੋ। ਅਸੀਂ ਵਾਹਿਗੁਰੂ ਦੀ ਸਿਮਰਨ ਕਰਾਂਗੇ ਤੇ ਧਰਮਸ਼ਾਲਾ ਵੀ ਬਣਵਾਵਾਂਗੇ। ਆਪ ਸਾਰੀ ਮਰਿਆਦਾ ਪੂਰੀ ਕਰਕੇ ਖੂਹ ਪਟਵਾਵੋ। ਆਪਣੇ ਕਰ ਕਮਲਾਂ ਨਾਲ ਪਹਿਲਾ ਟੱਪ ਲਾਵੋ। ਦਇਆ ਕਰੋ, ਅਸਾਂ ਗਰੀਬਾਂ ਨੂੰ ਤਾਰੋ। ਸਤਿਗੁਰ ਜੀ ਦੇ ਮਨ ਮਿਹਰ ਆਈ। ਕੁਝ ਦਿਨ ਵਾਸਤੇ ਉਸ ਨਗਰ ਅਟਕ ਗਏ। ਅਕਾਲ ਪੁਰਖ ਤੇ ਸਤਿਗੁਰ ਨਾਨਕ ਦੇਵ ਜੀ ਅੱਗੇ ਅਰਦਾਸ ਕੀਤੀ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾ ਕੇ ਵੰਡੀ ਤੇ ਇੱਕ ਸੁੰਦਰ ਅਸਥਾਨ ਦਾ ਤੇ ਖੂਹ ਦਾ ਟੱਪ ਲਾਇਆ। ਪੰਜ ਟੱਪ ਲਾ ਕੇ ਸਾਹਿਬ ਤਾਂ ਪਿੱਛੇ ਹਟ ਗਏ ਤੇ ਨਗਰ ਵਾਸੀ ਖੂਹ ਨੂੰ ਪੁੱਟਣ ਲੱਗ ਪਏ। ਸਾਰਾ ਦਿਨ ਤੇ ਸਾਰੀ ਰਾਤ ਪੁੱਟਦੇ ਰਹੇ। ਜਲ ਪ੍ਰਾਪਤੀ ਦੀ ਖੁਸ਼ੀ ਵਿੱਚ ਉਹਨਾਂ ਨੂੰ ਨਾ ਥਕੇਵਾਂ ਹੋਇਆ ਤੇ ਨਾ ਅਕੇਵਾਂ। ਉਹ ਰੇਤ ਦੀ ਸਤ੍ਹਾ ਤੱਕ ਪਹੁੰਚ ਗਏ। ਪਹਿਲਾਂ ਸੁੱਕੀ ਰੇਤ ਆਈ ਤੇ ਪਿੱਛੋਂ ਗਿੱਲੀ ਰੇਤ। ਗਿੱਲੀ ਰੇਤ ਆਉਣ ਤੇ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ। ਜਲ ਆਉਣ ਦੀ ਆਸ ਹੋ ਗਈ। ਚਾਰ ਕੁ ਫੁੱਟ ਹੋਰ ਡੂੰਘੇ ਗਏ ਤਾਂ ਜਲ ਆ ਗਿਆ। ਬਹੁਤ ਸੁੰਦਰ ਤੇ ਨਿਰਮਲ ਜਲ, ਜਿਸ ਨੂੰ ਦੇਖ ਕੇ, ਪੀ ਕੇ ਨਗਰ ਵਾਸੀਆਂ ਨੇ ਪੁੱਠੀਆਂ ਛਾਲਾਂ ਮਾਰੀਆਂ। ਸਤਿਗੁਰ ਜੀ ਨੂੰ ਮਹਾਂ ਕਰਾਮਾਤੀ ਅਤੇ ਪਰਮਾਤਮਾ ਦਾ ਰੂਪ ਜਾਤਾ। ਬਾਲ, ਜਵਾਨ ਤੇ ਬੁੱਢਾ ਸਭ ਦਰਸ਼ਨ ਨੂੰ ਆਏ, ਨਜ਼ਰਾਨੇ ਚੜ੍ਹਾਏ ਤੇ ਸਾਰੇ ਸਤਿਗੁਰ ਜੀ ਦੇ ਸਿੱਖ ਬਣੇ। ਪਾਣੀ ਨਿਕਲ ਆਇਆ ਤਾਂ ਸਤਿਗੁਰ ਜੀ ਨੇ ਹੁਕਮ ਕੀਤਾ, ਹੁਣ ਇਸ ਖੂਹ ਨੂੰ ਬਾਵਲੀ ਰੂਪ ਬਣਾਓ। ਇਸ ਦੇ ਨਾਲ ਧਰਮਸ਼ਾਲਾ ਤਿਆਰ ਕਰਨੀ। ਬਾਵਲੀ ਤੇ ਧਰਮਸ਼ਾਲਾ ਨੂੰ ਚੂਨੇ ਪੱਕੀ ਇੱਟ ਨਾਲ ਤਿਆਰ ਕਰਨਾ। ਇਸ ਦਾ ਨਿਰਮਲ ਜਲ ਜੋ ਪੀਵੇਗਾ, ਸੋ ਜਨਮ ਮਰਨ ਤੋਂ ਛੁਟਕਾਰਾ ਪਾਵੇਗਾ। ਜਿਹੜਾ ਇਸ਼ਨਾਨ ਕਰੇਗਾ, ਤਿਸ ਦੀ ਦੇਹ ਦੇ ਸਾਰੇ ਰੋਗ ਕੱਟੇ ਜਾਣਗੇ। ਇਸ ਨੂੰ ਤਿਆਗ ਕਰਕੇ ਪਾਣੀ ਵਾਸਤੇ ਜਿੱਥੇ ਵੀ ਖੂਹ ਪੁੱਟੋਗੇ, ਉੱਥੋਂ ਹੀ ਜਲ ਨਿਕਲ ਆਵੇਗਾ, ਨਿਰਮਲ ਹੋਵੇਗਾ। ਇਸ ਤਰ੍ਹਾਂ ਢਕੋਲੀ ਦੇ ਲੋਕਾਂ ਨੂੰ ਜਲ ਤੇ ਨਵਾਂ ਜੀਵਨ ਬਖਸ਼ ਕੇ ਸਤਿਗੁਰ ਜੀ ਅੱਗੇ ਤੁਰ ਪਏ, ਕਿਉਂਕਿ ਛੇਤੀ ਤੋਂ ਛੇਤੀ ਸ੍ਰੀ ਅਨੰਦਪੁਰ ਪਹੁੰਚਣਾ ਸੀ। ਢਕੋਲੀ ਦੇ ਵਾਸੀ ਸਤਿਗੁਰ ਜੀ ਨੂੰ ਵਿਦਾ ਕਰਨ ਵਾਸਤੇ ਤਕਰੀਬਨ ਤਿੰਨ ਮੀਲ ਤੱਕ ਨੰਗੇ ਪੈਰੀਂ ਨਾਲ ਆਏ। ਸਤਿਗੁਰ ਜੀ ਨੇ ਸਭ ਨੂੰ ਨਿਹਾਲ ਕਰ ਦਿੱਤਾ।